ਮੁੰਡਾ ਰੱਬੋਂ ਵਾਲਾ ਗੁਰਪ੍ਰੀਤ ਘੁੱਗੀ, ਬਹੁਤ ਚੜਾਈ ਆ ਵੀਰ ਦੀ, ਬਹੁਤ ਵਧੀਆ ਟਰੈਕਟਰਾਂ ਦਾ ਕੰਮ ਕਰਦਾ, ਕਾਰੀਗਰ ਫੁੱਲ ਹੈ। ਦੇਖੋ, ਇਹ ਕਹਿੰਦਾ ਆਪਾਂ ਕਸਰ ਛੱਡਦੇ ਹੀ ਨਹੀਂ, ਅਚਾਰ ਪਾ ਕੇ ਜਾਵਾਂਗੇ। ਦੇਖੋ ਥੱਲੇ ਦਿਖਾ ਮੁੰਨੇ ਕਿੰਨਾ ਗਿੱਲਾ, ਫੇਰ ਵੀ ਵੀਰ ਨੇ ਕਹਿੰਦਾ ਆਪਾਂ ਕੋਈ ਗੱਲ ਨਹੀਂ ਵੀਰੇ, ਅਚਾਰ ਤੁਹਾਡਾ ਪਾ ਕੇ ਜਾਵਾਂਗੇ। ਦੇਖੋ ਭਰ ਗਈ ਬਾਗਟ। ਆਪਣਾ ਕੰਮ ਨਿਬੜਨ ਵਾਲਾ ਅਚਾਰ ਦਾ। ਕਿਆ ਬਾਤ ਆ, ਦੇਖੋ ਆਹਾ ਹਾ ਹਾ। ਆ ਦੇਖੋ, ਇੱਕ ਆਪਾਂ ਨੇ ਆਹ ਟੋਆ ਭਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੋ ਆਪਣਾ ਇੱਥੇ ਹੁਣ ਆਪਣਾ ਕੰਮ ਨਿਬੜਨ ਵਾਲਾ ਅਚਾਰ ਦਾ। ਕਿਆ ਬਾਤ ਆ, ਦੇਖੋ ਆਹਾ ਹਾ ਹਾ। ਆ ਦੇਖੋ, ਇੱਕ ਆਪਾਂ ਨੇ ਆਹ ਟੋਆ ਭਰਤਾ। ਇਹ ਆਪਣਾ ਇਹ ਮੰਨ ਲਓ ਆਪਣੇ ਭਤੀਜਿਆਂ ਦਾ, ਬੰਟੀ ਹੋਣਾ ਦਾ, ਸੋਨੀ ਹੋਣਾ ਦਾ ਅਚਾਰ ਆਪਣੇ ਕਣੀ ਉੱਧਰ ਜਾਊ ਹੁਣ ਮਸ਼ੀਨ। ਇੱਕ ਟੋਆ ਆਹ ਪਾਤਾ। ਹੁਣ ਇਹ ਸਾਲ ਭਰ ਹਰੇ ਦੀ ਭਰੀ ਇੱਕ ਵੀ ਨਹੀਂ ਵੱਢਣੀ, ਨਾ ਹੁਣ ਬਾਜਰਾ ਬੀਜਿਆ ਹੋਇਆ, ਨਾ ਪਿੱਛੇ ਬਰਸੀਨ ਬੀਜਿਆ ਸੀ, ਨਾ ਅੱਗੇ ਬਰਸੀਨ ਬੀਜਣਾ। ਇਹ ਤਕਰੀਬਨ ਮੰਨ ਲਓ ਵੀ ਪੱਚੀ ਛੱਬੀ ਵਿੱਘੇ ਦੀ ਮੱਕੀ ਆ ਦਾ ਅਚਾਰ ਆ, ਇਹਦੇ ਨਾਲ ਸਾਲ ਭਰ ਸਰ ਜਾਣਾ। ਜੇ ਹੁਣ ਆਪਾਂ ਮੰਨ ਲਓ ਚਾਰ ਵਿੱਘੇ ਬਰਸੀਨ ਬੀਜੀਏ, ਚਾਰੇ ਵਿੱਘੇ ਬਾਜਰਾ ਬੀਜੀਏ, ਉਹਦੀ ਜ਼ਬਤੀ ਗਿਣ ਕੇ ਦੇਖ ਲਓ ਕਿੰਨੀ ਬਣਦੀ ਆ। ਇਹ ਆਪਣੀ ਨਾਲ ਤਾਂ ਇਹਦੇ 'ਚ ਦਾਣਾ, ਨਾਲੇ ਇਹਨੂੰ ਕੋਈ ਅਖਿਆਈ ਨਹੀਂ। ਜੇ ਮੰਨ ਲਓ ਦਸ ਬੰਦਿਆਂ ਦਸ ਡੰਗਰਾਂ ਤੇ ਵੀ ਬੰਦਾ ਰੱਖਣਾ ਪਊਗਾ ਜੇ ਆਪਾਂ ਹਰਾ ਚਾਰਾ ਬੀਜਦੇ ਹਾਂ। ਹੁਣ ਇਹਦੇ ਨਾਲ ਕੋਈ ਨੌਕਰ ਰੱਖਣ ਦੀ ਲੋੜ ਨਹੀਂ, ਬਸ ਉਰੋਂ ਸਮਾਰ ਕੇ ਦੇਖ ਕੇ ਪੱਟ ਕੇ ਦੋ ਰੇਹੜੀਆਂ, ਰੇਹੜੀ ਬਣਵਾਈ ਹੋਈ ਆ, ਰੇਹੜੀਆਂ ਪੱਟ ਕੇ ਜਾ ਕੇ ਬਸ ਖੋਲ੍ਹੀ ਨਾ, ਪਿੱਠ ਰੇਹੜੀ ਦੀ ਲੱਗ ਜਾਂਦੀ ਆ। ਦੋ ਪੰਜ ਚਾਰ ਟੋਕਰੇ ਤੂੜੀ ਦੇ, ਪੰਜ ਸੱਤ ਟੋਕਰੇ ਇਹਦੇ ਅਚਾਰ ਦੇ, ਦਸ ਡੰਗਰਾਂ ਨੂੰ ਇੱਕ ਵਾਰੀ ਪਾ ਕੇ ਮੁੜ ਕੇ ਪੁੱਛਣ ਦੀ ਲੋੜ ਨਹੀਂ। ਹਰੇਕ ਵੀਰ ਭਾਈ ਨੂੰ ਜਿਹਨੂੰ ਨਹੀਂ ਨੌਲੇਜ, ਉਹ ਬਸ ਇੰਨਾ ਕੰਮ ਕਰਿਆ ਕਰੋ। ਆ ਦੇਖੋ ਇੱਥੇ ਤੱਕ, ਇੱਧਰੋਂ ਇੱਥੇ ਵੱਟ ਆ, ਉੱਥੇ ਵੱਟ ਆ, ਤਕਰੀਬਨ ਤੇਰਾਂ ਤੋਂ ਚੌਦਾਂ ਫੁੱਟ ਚੌੜਾ ਟੋਆ ਆ ਵੀ ਤੇਰਾਂ ਤੋਂ ਚੌਦਾਂ ਫੁੱਟ ਆ। ਇਹਦੀ ਉਚਾਈ ਆ ਜਿਹੜੀ ਢਾਈ ਤੋਂ ਤਿੰਨ ਫੁੱਟ ਆ, ਬਸ ਇੰਨਾ ਉੱਚਾ ਤੇ ਇੰਨਾ ਹੀ ਚੌੜਾ ਰੱਖਿਆ ਕਰੋ ਤਾਂ ਦਸ ਬਾਰਾਂ ਪਸ਼ੂਆਂ ਦਾ ਅਚਾਰ, ਉੱਲੀ ਨਹੀਂ ਲੱਗਦੀ, ਕੋਈ ਮਟਾਈਟਸ ਨਹੀਂ ਹੁੰਦੀ, ਥਣਾਂ ਦੀ ਪ੍ਰੋਬਲਮ ਨਹੀਂ ਆਉਂਦੀ, ਪਸ਼ੂ ਰਾਜੀ ਰਹਿਣਗੇ। ਤੇ ਪ੍ਰੀਤ ਗਾਹਾਂ ਹੋ ਜਾ, ਮੈਂ ਫੜਦਾ ਡਾਲਾ। ਤੇ ਵੀ ਜਾਣੀ ਇਹ ਵਧੀਆ ਲਾਭਦਾਇਕ ਚੀਜ਼ ਆ। ਜਿਵੇਂ ਹੁਣ ਜੇ ਕਿਸੇ ਨੇ ਨਹੀਂ ਵੀ, ਚਲੋ ਕਿਸੇ ਵੀਰ ਕੋਲੇ ਹੁੰਦਾ ਆਲੂਆਂ ਦਾ ਪ੍ਰੋਗਰਾਮ, ਮੱਕੀ ਮੁੱਲ ਲੈਣੀ ਵਿੱਚ ਕਹਿੰਦੇ ਨੇ ਮਹਿੰਗੀ ਪੈਂਦੀ ਆ, ਕਣਕ ਵੱਢ ਕੇ ਤਕਰੀਬਨ ਪੰਜ ਕੁ ਤਰੀਕ ਤੱਕ, ਇਹ ਅਪ੍ਰੈਲ ਤੋਂ ਬਾਅਦ ਮਈ, ਪੰਜ ਕੁ ਮਈ ਤੱਕ ਇਹਦੀ ਬਿਜਾਈ ਕਰ ਦਿਓ ਮੱਕੀ ਦੀ। ਤੁਹਾਡੀ ਛੱਬੀ ਜੀਰੀ ਵੀ ਲੱਗ ਜੂ, ਸੋਲਾਂ ਬਾਨਵੇਂ ਵੀ ਲੱਗ ਜੂ, ਛੱਠੀ ਵੀ ਲੱਗ ਜੂ, ਜਿਹੜੀ ਮਰਜ਼ੀ ਲਾ ਲਿਓ, ਝਾੜ ਵਧੀਆ ਰਹੂ। ਇਹਦਾ ਅਚਾਰ ਪਾਇਆ ਕਰੋ, ਬਾਕੀ ਤੁਹਾਨੂੰ ਨੌਕਰ ਰੱਖਣ ਦੀ ਲੋੜ ਨਹੀਂ ਪੈਣੀ। ਤੇ ਹੋਰ ਕੋਈ ਖਰਚੇ ਨਹੀਂ ਪੈਣੇ, ਖਰਚਿਆਂ ਤੋਂ ਬਚੋਗੇ। ਆਪਾਂ ਨੂੰ ਨਾ ਸਰਕਾਰਾਂ ਬਚਾਉਣ, ਨਾ ਆਪਾਂ ਨੂੰ ਬਚਾਵੇ ਕੋਈ ਹੋਰ। ਇਹ ਆਪਦੇ ਤਕਨੀਕ, ਹੁਣ ਜਿਵੇਂ ਆਪਾਂ ਅੱਗੇ ਕਹਿੰਦੇ ਜ਼ੋਰ, ਜ਼ੋਰ ਦਾ ਕੰਮ ਨਹੀਂ ਰਿਹਾ, ਤਕਨੀਕ ਦਾ ਹੋ ਗਿਆ। ਇਹ ਤਕਨੀਕ ਆ, ਇਹਦੇ ਨਾਲ ਆਪਾਂ ਪਸ਼ੂ ਪਾਲ ਕੇ ਜਿਹੜੇ ਸਾਰੇ ਭਾਈ ਆ, ਜਿੰਨੇ ਵੀ ਪਸ਼ੂਆਂ ਦਾ ਕੰਮ ਕਰਦੇ ਆ, ਆਪਾਂ ਇਹਦੇ ਨਾਲ ਬਚ ਰਹਾਂਗੇ। ਆਪਣੇ ਵਾਸਤੇ ਇਹ ਲਾਭਦਾਇਕ ਚੀਜ਼ ਆ। ਜੇ ਕਿਸੇ ਨੂੰ ਇਹ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ, ਚੰਗੇ ਚੰਗੇ ਕਮੈਂਟ ਕਰਿਓ। ਹੋ ਗਿਆ? ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਦੇਖੋ ਜੀ, ਆਪਾਂ ਲੱਗ ਗਏ ਅੱਜ ਅਚਾਰ ਪਾਉਣ। ਥੋੜਾ ਜਿਹਾ ਮੱਕੀ ਗਿੱਲੀ ਆ, ਵੀਰ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਕੱਢ ਦਾਂਗੇ ਮੱਕੀ ਦਾ ਕੰਮ। ਆ ਦੇਖੋ, ਆਪਣੇ ਕੋਲੇ ਮੰਨ ਲਓ ਟਰੈਕਟਰ ਟਰਾਲੀ ਪਹੁੰਚ ਚੁੱਕੀ ਹੈ ਸੋਨੀ ਹੋਣੀ ਲੈ ਕੇ ਵੀਰ ਭਤੀਜ ਆਪਣੇ। ਆ ਦੇਖੋ ਆਹ ਮੁੰਡਾ ਗੁਰਪ੍ਰੀਤ, ਆ ਦੇਖੋ ਪੱਲੀ ਲੋਟ ਆਪਾਂ ਕਰਨ ਲੱਗ ਗਏ।
ਆ ਪੱਲੀ ਪੱਲੀ ਲੋਡ ਕਰ।
ਇਸ ਤੋਂ ਬਾਅਦ ਚ ਸੁਣੋ, ਆ ਮੁੰਡਾ ਰੱਬੋਂ ਵਾਲਾ ਗੁਰਪ੍ਰੀਤ ਘੁੱਗੀ, ਬਹੁਤ ਚੜਾਈ ਆ ਵੀਰ ਦੀ, ਬਹੁਤ ਵਧੀਆ ਟਰੈਕਟਰਾਂ ਦਾ ਕੰਮ ਕਰਦਾ, ਕਾਰੀਗਰ ਫੁੱਲ ਹੈ। ਦੇਖੋ ਇਹ ਕਹਿੰਦਾ ਆਪਾਂ ਕਸਰ ਛੱਡਦੇ ਹੀ ਨਹੀਂ, ਚਾਰ ਪਾ ਕੇ ਜਾਵਾਂਗੇ। ਦੇਖੋ ਥੱਲੇ ਦਿਖਾ ਮੁੰਨੇ ਕਿੰਨਾ ਗਿੱਲਾ, ਫੇਰ ਵੀ ਵੀਰ ਨੇ ਕਹਿੰਦਾ ਆਪਾਂ ਕੋਈ ਗੱਲ ਨਹੀਂ ਵੀਰੇ, ਚਾਰ ਤੁਹਾਡਾ ਪਾ ਕੇ ਜਾਵਾਂਗੇ। ਦੇਖੋ ਭਰ ਗਈ ਬਾਗਟ, ਹੁਣ ਆਉਂਦਾ ਪਾਉਣ। ਅੱਜ ਆਪਾਂ ਨੇ ਅਚਾਰ ਪਾ ਦੇਣਾ, ਬਾਕੀ ਤੁਹਾਨੂੰ ਵੀਡੀਓ ਦਿਖਾਵਾਂਗੇ ਉੱਥੇ ਘਰੇ ਟੋਏ ਦੀ ਵੀ ਆਪਣਾ ਕਿੰਨਾ ਚੌੜਾ ਟੋਆ, ਕਿੰਨੇ ਆਪਣੇ ਕੋਲੇ ਪਸ਼ੂ ਨੇ, ਫਿਰ ਉਹ ਤੁਹਾਡੇ ਨਾਲ ਬਾਕੀ ਗੱਲ। ਆ ਦੇਖੋ ਆਪਣੀ ਲੱਗ ਗਿਆ ਚਾਰ ਚਾਰ ਸਿਆੜਾਂ ਨੂੰ ਮੱਕੀ ਨੂੰ ਸੇਕ। ਇਹ ਕਿਸੇ ਦੇ ਹੱਥ ਵੱਸ ਨਹੀਂ ਸੀ, ਪਿੱਛੇੋਂ ਅੱਗ ਉਹ ਰੋਡ ਕਨੀਓ ਲੱਗੀ, ਲੱਗ ਕੇ ਆ ਕੇ ਆ ਵੀਰਾਂ ਨੇ ਚਲੋ ਕੋਸ਼ਿਸ਼ ਕੀਤੀ, ਨਹੀਂ ਬੁਝੀ, ਅੱਗ ਪਹੁੰਚ ਗਈ ਉਰੇ ਤੱਕ। ਚਲੋ ਆਪਣਾ ਨੁਕਸਾਨ ਹੋ ਗਿਆ। ਦੇਖੋ ਮੰਨ ਲਓ ਵੀ ਆਪਣਾ ਦੋ ਹਜ਼ਾਰ ਦਾ ਪੰਜ ਹਜ਼ਾਰ ਦਾ ਵੱਧ ਤੋਂ ਵੱਧ ਨੁਕਸਾਨ ਹੋਇਆ ਹੋਊਗਾ, ਅੱਜ ਤੋਂ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਹੁੰਦਾ ਆਹ ਦਿਨਾਂ 'ਚ। ਵੀ ਜੇ ਆਪਣਾ ਨੁਕਸਾਨ ਹੋ ਗਿਆ, ਇੱਕ ਕੰਮ ਕਰਿਆ ਕਰੋ ਵੀਰ ਬਣ ਕੇ, ਪੰਚਾਇਤਾਂ ਨੂੰ ਵੀ ਬੇਨਤੀ ਆ, ਮੋਹਤਬਾਰ ਬੰਦਿਆਂ ਨੂੰ ਵੀ ਬੇਨਤੀ ਆ, ਚਲੋ ਜੇ ਕੋਈ ਜ਼ਿਆਦੇ ਮਾੜੂ ਹੋਵੇ ਉਹਨੂੰ ਖਰਚਾ ਪਰਚਾ ਦਵਾ ਦਿਆ ਕਰੋ, ਨਹੀਂ ਆਪਣਾ ਫਰਜ਼ ਨਹੀਂ ਬਣਦਾ ਵੀ ਜੇ ਕਿਸੇ ਇਹੋ ਜਿਹਾ ਨੁਕਸਾਨ ਹੋ ਗਿਆ ਵੀ ਉਹਦੀ ਆਪਾਂ ਭਰਪਾਈ ਕਰਾਈਏ। ਪਤਾ ਕੀ ਆ, ਇਹ ਕਿਸੇ ਨੇ ਜੇ ਤਾਂ ਕੋਈ ਜਾਣ ਬੁੱਝ ਕੇ ਲਾਉਂਦਾ ਉਹਨੂੰ ਫਰਜ਼ ਆ ਡੰਡ ਲਾਉਣ ਦਾ। ਜਿਹੜੀ ਅਚਾਨਕ ਲੱਗ ਅੱਗ ਲੱਗ ਕੇ ਆ ਗਈ ਜਾਂ ਕਈ ਵਾਰੀ ਕਿਸੇ ਨੇ ਲਾ, ਫਿਰ ਉਹਨੂੰ ਜੁਰਮਾਨਾ ਨਾ ਲਾਓ। ਜੇ ਕੋਸ਼ਿਸ਼ ਨਹੀਂ ਕਰਦਾ, ਲਾ ਕੇ ਛੱਡ ਗਿਆ, ਫਿਰ ਉਹਨੂੰ ਜੁਰਮਾਨੇ ਦਾ ਉਹ ਹੱਕਦਾਰ ਆ। ਵੀ ਇਹ ਚੀਜ਼ਾਂ ਪੰਚਾਇਤ ਨੂੰ ਵੀ ਬੇਨਤੀ ਆ ਤੇ ਬਾਕੀ ਬੇਨਤੀ ਆ ਹੋਰ ਮੋਹਤਬਾਰ ਜਿਹੜੇ ਵੀਰ ਨੇ। ਤੇ ਬਾਕੀ ਗੱਲ ਆਪਾਂ ਇਹ ਆ ਮੇਰਾ ਆਪਣਾ ਪਿੰਡ ਆ ਮੰਨਵੀਂ, ਇਹ ਹੈਗੀ ਆ ਦੁੱਗਰੀ ਦਿਆਂ ਬੰਦਿਆਂ ਤੋਂ ਅੱਗ ਲੱਗੀ ਆ। ਆਪਾਂ ਨੇ ਫੇਰ ਵੀ ਇਹਨਾਂ ਤੋਂ ਸੌ ਰੁਪਈਆ ਵੀ ਨਹੀਂ ਲਿਆ। ਔਰ ਆਏ ਸੀ ਆਪਣੇ ਕੋਲੇ, ਕਹਿੰਦੇ ਬਾਈ ਜੀ ਵੀ ਤੁਹਾਡਾ ਨੁਕਸਾਨ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਕਿਹੜਾ ਜਾਣ ਕੇ ਕੀਤਾ।